ਸਤਿ ਸ਼੍ਰੀ ਅਕਾਲ, The Summer News ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਤੁਸੀਂ ਵੇਖ ਰਹੇ ਹੋ ਕਿ ਲੋਕ ਸਭਾ ਦੀਆਂ ਚੋਣਾਂ ਚੱਲ ਰਹੀਆਂ ਸੀ ਤੇ ਲਗਾਤਾਰ ਲੀਡਰਾਂ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਸੀ, ਵੱਖ-ਵੱਖ ਮੀਟਿੰਗਾਂ ਕੀਤੀਆਂ ਜਾ ਰਹੀਆਂ। ਜਿਸ ਤਰੀਕੇ ਨਾਲ ਆਪਾਂ ਗੱਲ ਕਰਾਂਗੇ, ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਜੋ ਕਿ ਹਲਕਾ ਅੰਮ੍ਰਿਤਸਰ ਤੋਂ ਉਮੀਦਵਾਰ ਸੀਗੇ, ਉਹਨਾਂ ਵੱਲੋਂ ਤਕਰੀਬਨ ਪੰਜ ਸੌ ਅਠਤਾਲੀ ਦੇ ਕਰੀਬ ਜਿਹੜੀਆਂ ਮੀਟਿੰਗਾਂ ਕੀਤੀਆਂ ਗਈਆਂ, ਲਗਾਤਾਰ ਸੱਤਰ ਦਿਨ ਪ੍ਰਚਾਰ ਕੀਤਾ ਗਿਆ ਅਤੇ ਲੋਕਾਂ ਦੇ ਘਰਾਂ 'ਚ ਜਾ ਜਾ ਕੇ ਕਿਤੇ ਨਾ ਕਿਤੇ ਲੋਕਾਂ ਨੂੰ ਵੋਟ ਪਾਉਣ ਲਈ ਆਪਣੇ ਕੰਮ ਜਿਹੜੇ ਸੀ ਦੋ ਸਾਲ ਦੇ ਉਹ ਦੱਸੇ ਗਏ। ਤੇ ਅੱਜ ਦੀ ਗੱਲ ਕਰੀਏ, ਫੁਰਸਤ ਦੇ ਪਲ ਜਿਹੜੇ ਨੇ ਕੁਝ ਤੈਅ ਕਰਦੇ ਹੋਏ ਨੇ, ਕਿਉਂਕਿ ਇਲੈਕਸ਼ਨ ਦੀ ਜਿਹੜੀ ਕੰਪੇਨ ਖਤਮ ਹੋ ਚੁੱਕੀ ਹੈ, ਇਲੈਕਸ਼ਨ ਖਤਮ ਹੋ ਚੁੱਕੀ ਹੈ, ਪਰ ਹੁਣ ਰਿਜ਼ਲਟ ਆਉਣਾ ਬਾਕੀ ਹੈ ਚਾਰ ਤਰੀਕ ਨੂੰ। ਪਰ ਅੱਜ ਜਿਹੜੇ ਨੇ ਫੁਰਸਤ ਦੇ ਪਲ ਤੈਅ ਕਰਦੇ ਹੋਏ ਘਰ ਬੈਠੇ ਨੇ। ਜਿਸ ਤਰੀਕੇ ਨਾਲ ਤੁਸੀਂ ਵੇਖ ਰਹੇ ਹੋ ਕਿ ਸਿੰਪਲ ਬੈਠੇ ਨੇ, ਪੱਗ ਵੀ ਨਹੀਂ ਬੱਧੀ, ਅੱਜ ਤਾਂ ਘਰੇ ਆਪਣੇ ਫੈਮਿਲੀ 'ਚ ਬੈਠੇ ਸੀ। ਆਪਾਂ ਗੱਲ ਕਰਾਂਗੇ। ਅਦਰ ਇਹ ਸਭ ਕੀ ਕਹਿਣਾ ਚਾਹੁੰਦੇ ਹੋ, ਅੱਜ ਫੁਰਸਤ ਦੇ ਪਲ ਤੈਅ ਕਰਦੇ ਹੋ ਘਰ?
ਨਹੀਂ, ਪਰਿਵਾਰ 'ਚ ਬੈਠੇ ਸੀਗੇ। ਕਰੀਬ ਤਿੰਨ ਮਹੀਨੇ ਲੱਗ ਗਏ, ਪਰਿਵਾਰ ਨੂੰ ਮਿਲਣ ਦਾ ਟਾਈਮ ਹੀ ਨਹੀਂ ਮਿਲਿਆ। ਰਾਤ ਇੱਕ ਡੇਢ ਵਜੇ ਆਉਣਾ, ਸਵੇਰੇ ਛੇ ਸੱਤ ਸੱਤ ਵਜੇ ਨਿਕਲ ਜਾਣਾ। ਸੋ ਅੱਜ ਪਰਿਵਾਰ 'ਚ ਬੱਚਿਆਂ 'ਚ ਬੈਠੇ ਸੀਗੇ, ਥੋੜ੍ਹਾ ਚੰਗਾ ਲੱਗਾ। ਬੱਚੇ ਵੀ ਵਿਚਾਰੇ ਮਿਲੇ ਨਹੀਂ ਇੰਨਾ ਚਿਰ ਹੋ ਗਿਆ। ਤੋ ਇਲੈਕਸ਼ਨ ਵੀ ਬੜੀ ਲੰਬੀ ਸੀ, ਗਰਮੀ ਬਹੁਤ ਜ਼ਿਆਦਾ ਸੀਗੀ ਥੋੜ੍ਹਾ, ਕਿਉਂਕਿ ਆਪਾਂ ਸ਼ੂਗਰ ਦੇ ਮਰੀਜ਼ ਹਾਂ, ਥੋੜ੍ਹਾ ਸਰੀਰ ਵੀ ਹੋਇਆ, ਪਰ ਠੀਕ ਠੀਕ ਰਿਹਾ। ਬਹੁਤ ਬਹੁਤ ਇੰਜੋਏ ਕੀਤਾ, ਵਧੀਆ ਇਲੈਕਸ਼ਨ ਲੜੀ, ਵਧੀਆ ਰੂਹ ਨਾਲ ਲੜੀ, ਪੂਰੇ ਰੂਹ, ਫੁੱਲ ਫਲਾਈਟ, ਜਿੱਦਾਂ ਮਤਲਬ ਦੁਸ਼ਮਣ ਨਾਲ ਲੜੀਦਾ ਇੱਦਾਂ ਲੜੇ, ਪੂਰੇ ਫੁੱਲ ਫਲਾਈਟ।
ਧਾਲੀਵਾਲ ਸਾਹਿਬ, ਜਿੱਦਾਂ ਤੁਸੀਂ ਗੱਲ ਕੀਤੀ ਕਿ ਥੋੜੀ ਸ਼ੂਗਰ ਦੀ ਪ੍ਰੋਬਲਮ ਹੈ, ਮੈਂ ਦੇਖਿਆ ਕਿ ਇੱਕ ਮੀਟਿੰਗਾਂ ਤੇ ਅਸੀਂ ਅਟੈਂਡ ਵੀ ਕੀਤੀਆਂ ਸੀ, ਤੁਸੀਂ ਪ੍ਰੋਬਲਮ ਆ ਗਈ ਸੀ, ਕਿਸੇ ਦੇ ਘਰ ਹੀ ਰੈਸਟ ਕਰਨੀ ਪਈ ਸੀ।
ਹਾਂ, ਨਹੀਂ ਨਹੀਂ, ਉਹ ਤਾਂ ਫਿਰ ਜਦੋਂ ਵੱਧ ਜਾਂਦੀ ਹੈ ਜ਼ਿਆਦਾ, ਫਿਰ ਥੋੜ੍ਹਾ ਜਿਹਾ ਔਖੇ ਹੋ ਜਾਂਦਾ। ਇੱਕ ਦੋ ਮਤਲਬ ਲੱਗਾ ਇੱਕ ਦੋ ਵਾਰ ਪੂਰੀ ਕੰਪੇਨ ਚ ਹੋਇਆ ਇੱਦਾਂ, ਪਰ ਡਾਕਟਰ ਕੋਲ ਦਵਾਈ ਲੈ ਲਈ ਦੀ, ਠੀਕ ਹੈ, ਪਰ ਠੀਕ ਰਿਹਾ, ਕੁੱਲ ਮਿਲਾ ਕੇ ਠੀਕ ਰਿਹਾ, ਬਹੁਤ ਵਧੀਆ।
ਤੁਸੀਂ ਤੁਸੀਂ ਵਿਧਾਨ ਸਭਾ ਦੀ ਚੋਣ ਵੀ ਲੜੀ ਸੀਗੀ, ਉਹ 'ਚ ਵੀ ਉਦੋਂ ਵੀ ਮੀਟਿੰਗਾਂ ਕੀਤੀਆਂ ਸੀ, ਪਰ ਇਸ ਲੋਕ ਸਭਾ 'ਚ ਵੀ ਕਰ ਰਹੇ ਕੀਤੀਆਂ ਸੀਗੀਆਂ। ਹੁਣ ਕਿੰਨਾ ਕੁ ਡਿਫਰੈਂਟ ਲੱਗਾ ਦੋਨਾਂ ਦੇ?
ਨਹੀਂ, ਵਿਧਾਨ ਸਭਾ ਵੇਲੇ ਸਿਆਲ ਸੀਗਾ, ਠੰਡ ਸੀਗੀ। ਇਸ ਟਾਈਮ ਤੇ ਇੱਕ ਤਾਂ ਮਤਲਬ ਚੋਣ ਕਮਿਸ਼ਨ ਨੇ ਟਾਈਮ ਬਹੁਤ ਲੰਬੀ ਕਰਤੀ ਇਲੈਕਸ਼ਨ, ਤਿੰਨ ਤਿੰਨ ਮਹੀਨੇ ਲੱਗੇ, ਸੱਤਰ ਦਿਨ ਲੱਗੇ, ਬਹੁਤ ਜ਼ਿਆਦਾ। ਮਤਲਬ ਗੱਲ ਇਹ ਹੈ ਕਿ ਇੰਨੀ ਲੰਬੀ ਇਲੈਕਸ਼ਨ ਲੜਨੀ ਬਹੁਤ ਔਖੀ ਹੋ ਜਾਂਦੀ। ਮਹੀਨਾ ਸਵਾ ਮਹੀਨਾ ਇਲੈਕਸ਼ਨ ਲਈ ਬਹੁਤ ਹੁੰਦਾ। ਉਦੋਂ ਥੋੜ੍ਹਾ ਜਿਹਾ ਇਹ ਕਿਹਾ ਕਿ ਦਿਨ ਸਿਆਲ ਦੇ ਸੀਗੇ ਤੇ ਬਹੁਤੇ ਆਪਾਂ ਤੰਗ ਨਹੀਂ ਹੋਏ। ਗਰਮੀ ਬਹੁਤ ਤਿੱਖੀ ਗਰਮੀ ਸੀ, ਇੰਨੀ ਤਿੱਖੀ ਗਰਮੀ ਸੀਗੀ ਕਿ ਇੱਕ ਦਿਨ ਆਪਾਂ ਰੋਡ ਸ਼ੋਅ ਕਰਦੇ ਸੀ, ਗੁਰਦੁਆਰਾ ਬੇਰ ਸਾਹਿਬ ਬੱਪਾ ਰਾਏ ਤੋਂ ਸ਼ੁਰੂ ਕੀਤਾ, ਮਜੀਠਾ ਹਲਕਾ ਕੱਢਿਆ ਸਾਰਾ, ਅਜਨਾਲਾ ਕੱਢਿਆ, ਰਾਜਾ ਸਾਂਸੀ, ਚੋਗਾਵਾਂ ਕੱਢ ਕੇ ਅਟਾਰੀ ਗਏ। ਛੇ ਵਜੇ ਪੂਰੇ ਖਤਮ, ਛੇ ਵਜੇ ਉੱਧਰ ਲਾਸਟ ਦਿਨ ਸੀਗਾ। ਇੰਨੇ ਘੰਟੇ ਜਿਹੜੇ ਛੇ ਸੱਤ ਘੰਟੇ ਜੀਪ ਦੇ ਵਿੱਚ ਖੜ੍ਹੇ ਰਹਿਣਾ, ਤੇ ਜੋ ਮੈਂ ਉਤਰਿਆ ਤਾਂ ਮੈਨੂੰ ਮੈਨੂੰ ਮੇਰੀ ਅੱਖਾਂ ਜਿਹੜੀਆਂ ਪੱਟਣ ਵਾਲੀ ਸਥਿਤੀ ਤੇ ਬਹੁਤ ਜ਼ਿਆਦਾ। ਇੱਕ ਤਾਂ ਘੱਟਾ ਮਿੱਟੀ ਪੈ ਗਿਆ, ਇੱਕ ਲੋ ਬਹੁਤ ਜ਼ਿਆਦਾ, ਗਰਮੀ ਬਹੁਤ ਜ਼ਿਆਦਾ ਸੀ, ਪਰ ਚੱਲ ਗਿਆ ਸੀ, ਮਤਲਬ ਕਰ ਲਿਆ ਵਧੀਆ।
ਫੈਮਿਲੀ ਦਾ ਸਹਿਯੋਗ ਕਿੰਨਾ ਕੁ ਰਿਹਾ? ਕਿਉਂਕਿ ਜਿਸ ਤਰੀਕੇ ਨਾਲ ਆਪਾਂ ਇਹ ਵੱਡੀ ਕੰਪੇਨ ਸੀਗੀ ਸੱਤਰ ਦਿਨ, ਜਿੱਦਾਂ ਤੁਸੀਂ ਪਹਿਲਾਂ ਵੀ ਗੱਲ ਕਰ ਰਹੇ ਸੀ ਆਪਾਂ।
ਮੈਂ ਫੈਮਿਲੀ ਦਾ ਬੜਾ ਸਹਿਯੋਗ ਸੀਗਾ। ਫੈਮਿਲੀ 'ਚ ਵਾਈਫ ਨੇ ਇੱਥੇ ਹੀ ਘਰ ਮੋਰਚਾ ਸਾਂਭਿਆ ਸੀਗਾ ਤੇ ਬੇਟਾ ਡਿਸਟ੍ਰਿਕਟ ਲੈਵਲ 'ਤੇ ਆਰਗੇਨਾਈਜ਼ ਕਰ ਰਿਹਾ ਸੀ ਤੇ ਬੇਟੀ ਨੇ ਅਜਨਾਲਾ ਹਲਕਾ ਸਾਂਭਿਆ। ਬਹੁਤ ਵਧੀਆ ਸੀ ਫੈਮਿਲੀ ਦਾ, ਚੰਗਾ ਵਧੀਆ ਉਹਨਾਂ ਨੇ ਰੋਲ ਅਦਾ ਕੀਤਾ, ਸਹਿਯੋਗ ਕੀਤਾ ਬਹੁਤ।
ਅੱਜ ਹੁਣ ਇਲੈਕਸ਼ਨ ਦੇ ਦਿਨ ਖਤਮ ਹੋ ਗਏ ਨੇ, ਹੁਣ ਰਿਜ਼ਲਟ ਦੀ ਵੇਟ ਹੋ ਰਹੀ ਆ। ਕਿਸ ਤਰੀਕੇ ਨਾਲ ਲੱਗ ਰਿਹਾ ਹੈ? ਕਿਉਂਕਿ ਜਿਸ ਤਰੀਕੇ ਨਾਲ ਆਪਾਂ ਕੈਂਡੀਡੇਟ ਸੀਗੇ, ਜਿਸ ਤਰੀਕੇ ਨਾਲ ਸਾਹਮਣੇ ਤਰਨਜੀਤ ਸੰਧੂ ਸੀਗੇ, ਅਨਿਲ ਜੋਸ਼ੀ ਸੀਗੇ, ਔਜਲਾ ਸਾਹਿਬ ਸੀਗੇ, ਹਾਂਜੀ, ਕਿਸ ਤਰੀਕੇ ਨਾਲ ਲੱਗ ਰਿਹਾ ਇਸ ਵੇਲੇ ਕੰਪੀਟੀਸ਼ਨ ਦੀ ਗੱਲ?
ਨਹੀਂ ਨਹੀਂ, ਦੇਖੋ, ਕੈਂਡੀਡੇਟ ਦੇ ਚਾਰ ਧਿਰੀ ਮੁਕਾਬਲਾ ਸੀਗਾ ਪੰਜਾਬ ਦੇ ਵਿੱਚ, ਇੱਥੇ ਵੀ ਸੀਗਾ, ਪਰ ਜਿੱਦਾਂ ਲੱਗਦਾ ਨਾ ਲੋਕਾਂ ਨੂੰ, ਇੱਦਾਂ ਨਹੀਂ ਸੀਗਾ। ਮਤਲਬ ਸਾਡਾ ਮਤਲਬ ਬਹੁਤ ਸੌਖਾ ਕੰਮ ਰਿਹਾ ਕਿ ਅਸੀਂ ਇੱਕ ਪਾਸੇ ਸੀਗੇ, ਬਾਕੀ ਤਿੰਨੇ ਇੱਕ ਪਾਸੇ ਸੀਗੇ। ਸਾਡੀ ਕਿਤੇ ਲੜਾਈ ਜਿਹੜੀ ਜੋਸ਼ੀ ਦੇ ਨਾਲ ਸੀਗੀ, ਕਿਤੇ ਬੀਜੇਪੀ ਨਾਲ ਸੀ, ਕਿਤੇ ਔਜਲਾ ਸਾਹਿਬ ਨਾਲ। ਸਾਡੇ ਤਿੰਨਾਂ ਕੈਂਡੀਡੇਟਾਂ ਨਾਲ ਲੜਾਈ ਸੀਗੀ। ਸ਼ਹਿਰ ਦੇ ਵਿੱਚ ਸਾਡੀ ਬੀਜੇਪੀ ਨਾਲ ਸੀਗੀ, ਮਜੀਠੇ ਦੇ ਵਿੱਚ ਜੋਸ਼ੀ ਸਾਹਿਬ ਨਾਲ ਸੀਗੀ। ਇੱਦਾਂ ਮਤਲਬ ਵੰਡੀ ਹੀ ਲੜਾਈ ਜਿਹੜੀ, ਤੇ ਉਸੇ ਚੀਜ਼ 'ਚ ਹੀ ਅਸੀਂ ਬੜਾ ਈਜੀ ਜਿਹੜਾ ਜਿੱਤ ਜਾਂਗੇ, ਕੋਈ ਮਤਲਬ ਗੱਲ ਨਹੀਂ। ਬਹੁਤ ਮਿਹਨਤ ਕੀਤੀ, ਬਹੁਤ ਜ਼ਿਆਦਾ।
ਜਿਸ ਜਿਸ ਤਰੀਕੇ ਨਾਲ ਤੁਸੀਂ ਮਿਹਨਤ ਕੀਤੀ ਹੈ, ਤੁਸੀਂ ਗੱਲ ਕਰੇ ਜਿੱਤ ਜਾਣਗੇ, ਕਿਉਂਕਿ ਭਗਵੰਤ ਸਿੰਘ ਮਾਨ ਜੀ ਵੀ ਕਹਿੰਦੇ ਸੀਗੇ ਵੀ ਜ਼ੀਰੋ ਤੇਰਾਂ ਦਾ ਮੁਕਾਬਲਾ ਹੋਊਗਾ। ਠੀਕ ਹੈ ਜੀ, ਲਗਾਤਾਰ ਉਹਨਾਂ ਵੱਲੋਂ ਹਰ ਕੰਪੇਨ 'ਚ ਹੋ ਗਿਆ ਵੀ ਇਹ ਰਿਕਵਰੀ ਤੇਰਾਂ ਦੀ ਤੇਰਾਂ ਸੀਟਾਂ ਕਵਰ ਕਰੂਗੀ ਪੰਜਾਬ ਸਰਕਾਰ ਜਿਹੜੀ ਆ। ਕੀ ਲੱਗਦਾ ਕੀ ਆ?
ਨਹੀਂ ਹੋ ਜਾਣਾ, ਮੈਨੂੰ ਲੱਗਦਾ ਕਿ ਤੇਰਾਂ ਜ਼ੀਰੋ ਹੋ ਜਾਊਗਾ।
ਜਿੰਨੀ ਮਿਹਨਤ ਕੀਤੀ ਨਾ ਲੋਕਾਂ ਨੇ, ਮੈਂ ਵੀ ਕੀਤੀ, ਬਾਕੀ ਕੈਂਡੀਡੇਟਾਂ ਨੇ ਬਹੁਤ ਕੀਤੀ। ਮੈਨੂੰ ਇਹ ਕਰਕੇ ਕਹਿੰਦੇ ਵੀ ਵੀ ਅੰਮ੍ਰਿਤਸਰ ਸੀਟ ਥੋੜ੍ਹੀ ਜਿਹੀ ਬੜੀ ਹੌਟ ਸੀਟ ਹੈ, ਧਾਰਮਿਕ ਪੱਖੋਂ ਬੜੀ ਇੰਪੋਰਟੈਂਟ, ਇਹਦੀ ਅਹਿਮੀਅਤ ਹੈ ਪੂਰੀ ਦੁਨੀਆ ਦੇ ਵਿੱਚ। ਤੇ ਆਪਾਂ ਨੇ ਇਹੀ ਕਿਹਾ ਕਿ ਵੱਧ ਤੋਂ ਵੱਧ ਮਿਹਨਤ ਕਰੀਏ ਵੀ ਫਲ ਮਿਲ ਮਿਲ ਜੂਗਾ। ਔਰ ਮੇਰਾ ਮੰਨਣਾ ਹੈ ਕਿ ਤੁਸੀਂ ਕਿਸੇ ਵੀ ਕੰਮ ਦੇ ਵਿੱਚ, ਚਾਹੇ ਜਰਨਲਿਸਟ ਹੋ, ਚਾਹੇ ਸਪੋਰਟਸਮੈਨ ਹੋ, ਪੋਲੀਟੀਕਲ ਬੰਦੇ ਹੋ, ਜੋ ਵੀ ਹੋ, ਜੇ ਤੁਸੀਂ ਮਿਹਨਤ ਕਰਦੇ ਹੋ ਤਾਂ ਪਰਮਾਤਮਾ ਤੁਹਾਨੂੰ ਫਲ ਜ਼ਰੂਰ ਦਿੰਦਾ। ਔਰ ਮੈਂ ਤੁਹਾਨੂੰ ਦੱਸਿਆ ਕਿ ਮੈਂ ਸੱਤਰ ਦਿਨ ਕੰਪੇਨ ਕੀਤੀ, ਮੇਰੀ ਅੱਠ ਮੀਟਿੰਗਾਂ ਰੋਜ਼ ਦੀਆਂ ਐਵਰੇਜ ਸੀਗੀਆਂ, ਪੰਜ ਸੌ ਸੱਠ ਮੀਟਿੰਗਾਂ ਮੈਂ ਕੀਤੀਆਂ ਜਿਹੜੀਆਂ ਮਾਈਕ ਲਾ ਕੇ ਕੀਤੀਆਂ, ਸਪੀਕਰ ਲਾ ਕੇ। ਸੌ ਤੋਂ ਵੱਧ ਮੇਰੀਆਂ ਮੀਟਿੰਗਾਂ ਹੋਈ ਜਿਹੜੀਆਂ ਘਰਾਂ ਦੇ ਅੰਦਰ ਬਹਿ ਕੇ ਕੀਤੀਆਂ, ਵੀਹ ਵੀਹ ਪੱਚੀ ਪੱਚੀ ਬੰਦਿਆਂ ਦੀਆਂ। ਇੰਨਾ ਲੰਮਾ ਮਤਲਬ ਮੀਟਿੰਗ ਕਰਨੀਆਂ, ਛੇ ਸੱਤ ਸੌ ਮੀਟਿੰਗ ਕਰਨੀ, ਤੇ ਉਹ ਚਲੋ ਸੱਤਰ ਦਿਨ ਜਿਹੜੇ ਮਿਲੇ ਉਹਦਾ ਫਾਇਦਾ ਉਠਾਇਆ ਆਪਾਂ, ਪਰ ਜ਼ਿਆਦਾ ਲੰਬਾ ਹੋ ਜਾਂਦਾ, ਬਹੁਤ ਲੰਬਾ ਹੋ ਜਾਂਦਾ, ਕਿਉਂਕਿ ਐਮ ਪੀ ਦੀ ਇਲੈਕਸ਼ਨ ਦੇ ਵਿੱਚ ਤੁਸੀਂ ਕਦੇ ਵੀ ਨਹੀਂ ਸੋਚ ਸਕਦੇ ਵੀ ਤੁਸੀਂ ਸਾਰੀ ਦੁਨੀਆ ਨੂੰ ਮਿਲ ਲਓਗੇ, ਮਿਲ ਨਹੀਂ ਸਕਦੇ ਤੁਸੀਂ। ਇੰਨੀ ਮਿਹਨਤ ਕਰਨ ਦੇ ਬਾਵਜੂਦ ਇਹ ਕਿ ਸਾਰੇ ਥੋੜ੍ਹਾ ਜਾ ਸਕੇ, ਰਹਿ ਗਿਆ ਬਹੁਤ ਸਾਰੇ ਥਾਵਾਂ ਤੇ ਜਾ ਹੀ ਨਹੀਂ ਸਕਦਾ ਬੰਦਾ, ਠੀਕ ਹੈ ਕਿ ਨਹੀਂ?
ਕੀ ਤੁਹਾਨੂੰ ਐਸਾ ਲੱਗਦਾ ਨਹੀਂ ਕਿਤੇ ਵੀ ਰਾਤ ਨੂੰ ਸੁੱਤੇ ਪਏ ਵੀ ਕਿਤੇ ਨਾ ਕਿਤੇ ਕੰਪੇਨਾਂ ਹੀ ਕਰੀ ਜਾਂਦੇ ਹੋਣੇ ਆ, ਵੀ ਜਿਸ ਤਰੀਕੇ ਨਾਲ ਇੰਨਾ ਲੰਮਾ ਸਫ਼ਰ ਪੰਜ ਸੌ ਸੱਠ ਦੇ ਕਰੀਬ?
ਝਾੜੂ ਝਾੜੂ ਝਾੜੂ। ਆ ਰਾਤੀ ਸੁੱਤਾ ਕਿਤੇ ਭਾਸ਼ਣ ਕਰ ਰਿਹਾ, ਘਰਦਿਆਂ ਨੇ ਉਠਾਇਆ ਲੱਗ ਆ ਸੁੱਤਾ ਬੜਾਉਂਦੇ ਹੋਣੇ ਕਿਤੇ ਨੀਂਦ ਦੀ, ਉਹਦਾ ਘਰ ਆ ਗਏ ਹੁਣ ਫਿਰ ਤੁਸੀਂ ਬੋਲੀ ਜਾਂਦੇ, ਮੈਂ ਕਿਹਾ ਕੀ ਹੋ ਗਿਆ? ਤੇ ਏਦਾਂ ਝਾੜੂ ਜਿੱਤੇ ਆਈ ਜਾਂਦਾ, ਬਸ ਝਾੜੂ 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 ਬਸ, ਸਮਝਦਾ ਕਿ ਨਹੀਂ ਆ? ਪੰਜ ਸੱਤ ਦਿਨ ਰਹੂਗਾ ਜੇ ਤਾਂ ਫਿਰ ਜਦੋਂ ਦਿੱਲੀ ਜਾਵਾਂਗੇ ਥੋੜ੍ਹਾ ਹੋਰ ਆਰਾਮ ਰੂਮ ਹੋ ਜਾਊਗਾ, ਈਜੀ ਹੋ ਜਾਊਗਾ ਥੋੜ੍ਹਾ ਜਿਹਾ ਮੈਂਟਲੀ। ਦੇਖੋ ਤੁਸੀਂ ਸੱਤਰ ਦਿਨ ਤੋਂ ਇਹੀ ਬੋਲੀ ਜਾਂਦੇ ਵੋਟ ਪਾਓ ਜੀ, ਵੋਟ ਪਾਓ ਜੀ, ਵੋਟ ਪਾਓ ਜੀ, ਸਮਝਦੇ ਕਿ ਨਹੀਂ ਗੱਲ? ਤੇ ਲਾਜ਼ਮੀ ਉਹ ਤੁਹਾਡੇ ਦਿਮਾਗ 'ਚ ਬਰੇਨ 'ਚ ਬਹਿ ਜਾਂਦੀ ਹੈ ਗੱਲ, ਸਮਝਦੇ? ਤੇ ਇਹ ਕਰਕੇ ਮਤਲਬ ਮੈਂ ਤਾਂ ਇੱਕ ਦਿਨ ਆਇਆ ਸੀਗਾ ਤੇ ਮੈਂ ਸੁੱਤੇ ਪਏ ਨੇ, ਮੈਨੂੰ ਪਤਾ ਲੱਗਿਆ ਮਾਤਾ ਜਾਗਦੀ, ਮੈਂ ਆਪਣੀ ਮਾਂ ਨੂੰ ਵੋਟ ਕਹਿ ਕੇ ਆਇਆ। ਉਹ ਮੈਂ ਕਿਹਾ ਮੈਂ ਕਿਹਾ ਮਾਤਾ ਵੋਟ ਪਾਉਣੀ, ਉਹ ਤਾਂ ਬੈਠੀ ਹੋ, ਮੈਂ ਮਾਤਾ ਵੋਟ ਪਾਉਣੀ, ਉਹ ਮੈਨੂੰ ਕਹਿੰਦੇ ਕਿ ਮੈਂ ਨਹੀਂ ਪਾਉਣੀ ਤੈਨੂੰ, ਤੂੰ ਪੰਗੇ ਲੈਂਦਾ ਸੀ ਨਾ। ਤੇ ਉਹਦਾ ਮੈਂ ਉਹਨੂੰ ਵੀ ਮਤਲਬ ਆਦਤ ਪੈ ਗਈ ਨਾ, ਤੇ ਮਾ- ਮਾਤਾ ਨੂੰ ਵੀ ਉੱਦਣ ਵੋਟ ਕਿਹਾ ਪਾ ਕੇ ਆਈ ਵਿਚਾਰੀ, ਜਦ ਛਿਆਨਵੇਂ ਸਤਾਨਵੇਂ ਸਾਲ ਦੀ ਹੋ ਗਈ, ਮੈਂ ਵੋਟ ਪਾਉਣ ਗਈ ਸੀਗੀ, ਪਾ ਕੇ ਆਈ। ਹਾਂ,
ਪਰ ਜਿਸ ਤਰੀਕੇ ਨਾਲ ਤੁਹਾਡੀ ਕੰਪੇਨਾਂ ਦੇ ਵਿੱਚ ਇਹ ਗੱਲ ਚੱਲਦੀ ਰਹੀ ਵੀ ਜਿੱਤ ਨਹੀਂ ਲੀਡ, ਹੁਣ ਇੱਕ ਦਿਨ ਬਾਕੀ ਅੱਜ ਦਾ, ਕੁਝ ਘੰਟੇ ਹੀ ਬਾਕੀ ਹੈ, ਕੱਲ੍ਹ ਨੂੰ ਰਿਜ਼ਲਟ ਆਏ ਨਾ, ਕੀ ਲੱਗਦਾ, ਕੀ ਸਮਝੋ?
ਨਹੀਂ ਨਹੀਂ ਲੀਡ ਹੋਊਗੀ ਪੱਕਾ ਹੋਊ, ਆਪਾਂ ਜਿੱਤ ਜਾਵਾਂਗੇ। ਆਮ ਆਦਮੀ ਪਾਰਟੀ ਬਹੁਤ ਸੌਖਾ ਜਿੱਤ, ਅੰਮ੍ਰਿਤਸਰ ਜਿੱਤ ਜਾਵਾਂਗੇ ਬਹੁਤ। ਹਾਂ, ਕਿਉਂਕਿ ਦੇਖੋ ਜਿਹੜੀ ਕੀ ਆ ਕਿ ਸਾਡੇ ਕੋਲ ਦੋ ਸਾਲ ਦਾ ਜਿਹੜਾ ਮਾਨ ਸਾਹਿਬ ਨੇ ਕੰਮ ਕੀਤਾ ਸੀ ਉਹ ਵੀ ਸੀਗਾ, ਅਸੀਂ ਵਿਕਾਸ ਦੇ ਨਾਂ ਤੇ ਵੋਟਾਂ ਮੰਗੀਆਂ, ਜਿਹੜਾ ਆਪਣਾ ਕੰਮ ਸੀ ਉਹ ਵੀ ਲੋਕਾਂ ਨੂੰ ਦਿਖਾਇਆ, ਆਪਣਾ ਰਿਪੋਰਟ ਕਾਰਡ ਵੀ ਜਿਹੜਾ ਗੌਰਮੈਂਟ ਦਾ ਰਿਪੋਰਟ ਕਾਰਡ ਸੀਗਾ ਮਾਨ ਸਾਹਿਬ ਦਾ ਉਹ ਵੀ ਦਿਖਾਇਆ।
ਉਹ ਜਿਹੜੇ ਬੰਦੇ ਉਹ ਰਿਪੋਰਟ ਕਾਰਡ ਨਹੀਂ ਦਿਖਾ ਸਕੇ ਕੋਈ ਵੀ। ਉਹ ਵੀ ਦਿਖਾਉਂਦੇ ਵੀ ਅਸੀਂ ਇਦਾਂ ਕਰਾਂਗੇ ਜੀ, ਇਦਾਂ ਕਰਾਂਗੇ ਜੀ, ਇਦਾਂ ਕਰਾਂ ਕਰਾਂਗੇ। ਸਾਡਾ ਸਵਾਲ ਹੀ ਇਹ ਬੀਜੇਪੀ ਦੇ ਖਾਸ ਤੌਰ ਤੇ ਵੀ ਤੁਸੀਂ ਦਸ ਸਾਲ ਰਹੇ ਹੋ ਮੋਦੀ ਦੀ ਸਰਕਾਰ ਦੇ, ਵੀ ਤੁਸੀਂ ਦੱਸੋ ਦਸ ਸਾਲ 'ਚ ਕੀ ਕੀਤਾ ਆਪਾਂ ਅੰਮ੍ਰਿਤਸਰ ਲਈ, ਕੀ ਕੀਤਾ? ਕਾਂਗਰਸ ਦੱਸੋ ਉਹਨੇ ਕੀ ਕੀਤਾ ਕਾਂਗਰਸ ਤੇ ਹੋਰ। ਅੱਜ ਤੁਸੀਂ ਦੇਖੋ, ਪਹਿਲੀ ਤਰੀਕ ਕੱਲ ਹੋ ਗਈ ਪਰਸੋਂ, ਤੇ ਪਰਸੋਂ ਤੋਂ ਪਹਿਲੀ ਜੂਨ ਜਿਹੜਾ ਉਹ ਦਿਨ ਸੀਗਾ ਜਦੋਂ ਆਪਰੇਸ਼ਨ ਬਲੂ ਸਟਾਰ ਹੋਇਆ। ਇਹ ਦਿਨ ਵੀ ਇਦਾਂ ਦਾ ਆਇਆ ਕਿ ਲੋਕਾਂ ਨੂੰ ਯਾਦ ਆ ਗਿਆ ਕਿ ਜਦ ਕਾਂਗਰਸ ਨੇ ਉਦੋਂ ਇਦਾਂ ਦਾ ਮਤਲਬ ਕੀਤਾ ਸੀਗਾ। ਹੈ ਨਹੀਂ ਕੁਝ ਉਹਨਾਂ ਕੋਲ ਕਹਿਣ ਲਈ, ਕੁਛ ਨਹੀਂ, ਦੋਸ਼ ਇਹਦੇ ਬਾਅਦ ਕੁਛ ਨਹੀਂ। ਹਾਂ।
ਲਗਾਤਾਰ ਜਿਸ ਤਰੀਕੇ ਨਾਲ ਫੁਰਸਤ ਦੇ ਪਲ ਕੁਝ ਲੈ ਕੇ ਆਏ ਸੀ ਤੁਹਾਡੇ ਕੋਲ ਕਿਆ ਤੇ ਮੰਤਰੀ ਧਾਲੀਵਾਲ ਸਾਹਿਬ ਜੀ ਨਾਲ ਗੱਲ ਕਰ ਰਹੇ ਸੀ, ਜਿਸ ਤਰੀਕੇ ਨਾਲ ਉਹਨਾਂ ਵੱਲੋਂ ਬਾਖੂਬੀ ਆਪਣਾ ਦੱਸਿਆ ਗਿਆ ਵੀ ਕਿਸ ਤਰੀਕੇ ਨਾਲ ਅਸੀਂ ਜਿੱਤਣਾ ਨਹੀਂ, ਅਸੀਂ ਲੀਡ ਲੈ ਕੇ ਜਿੱਤਾਂਗੇ, ਤੇ ਨਾਲ ਨਾਲ ਉਹਨਾਂ ਨੇ ਕੁਝ ਫਨੀ ਤਰੀਕੇ ਨਾਲ ਗੱਲਾਂ ਕੀਤੀਆਂ ਕਿ ਮੈਂ ਕਿਤੇ ਨਾ ਕਿਤੇ ਆਪਣੀ ਮਾਂ ਕੋਲ ਵੀ ਚੱਲ ਗਿਆ ਸੀ ਵੋਟ ਮੰਗਣ ਲਈ, ਵੀ ਸੁੱਤੇ ਪਿਆ ਦਿਮਾਗੀ ਪਰੇਸ਼ਾਨੀ ਇੰਨੀ ਹੈ ਕਿ ਸੱਤਰ ਦਿਨ ਲਗਾਤਾਰ ਜਿਹੜਾ ਕੰਪੇਨ ਕੀਤੀ ਗਈ ਹੈ। ਪਰ ਤੁਸੀਂ ਜੁੜੇ ਰਹੋ ਇਦਾਂ ਹੀ The Summer News ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।